ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਰਮਾਤਮਾ ਅੱਗੇ ਸਾਡੇ ਦੁੱਖ ਕੱਟਣ ਵਾਸਤੇ ਕਿਹੜੀ ਅਰਦਾਸ ਕਰਨੀ ਹੈ? ਸੁਣੋ ਜੀ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਮੰਗਦਾ ਹੈ ਦਾਤੇ ਇੱਕ ਰਹਿਮਤ ਤੇਰੀ ਦੀ। ਮੰਗਦਾ ਹੈ ਦਾਤੇ ਇੱਕ ਤੇਰੀ ਰਹਿਮਤ ਤੇਰੀ ਦੀ। ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਜੋ ਡੁੱਬਣੋਂ ਬਚਾ ਲੇ ਉਸ ਹੁਲਾਰਿਆਂ ਦੀ ਲੋੜ ਹੈ। ਜੋ ਡੁੱਬਣੋਂ ਬਚਾ ਲੇ ਉਸ ਹੁਲਾਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਐਵੇਂ ਲੱਗੀ ਜਾਵੇ ਲੰਘੀ ਜਾਵੇ ਸਮਾਂ, ਥੰਮਿਆ ਨੀ ਥੰਮਦਾ। ਐਵੇਂ ਲੰਘੀ ਜਾਵੇ ਸਮਾਂ, ਥੰਮਿਆ ਨੀ ਥੰਮਦਾ। ਕਦੋਂ ਜਾਵੇ ਰੁਕ ਕੋਈ ਪਤਾ ਨਹੀਂ ਦਮ ਦਾ। ਕਦੋਂ ਜਾਵੇ ਰੁਕ ਕੋਈ ਪਤਾ ਨਹੀਂ ਦਮ ਦਾ। ਅੱਖੀਆਂ ਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਅੱਖੀਆਂ ਨੂੰ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਤੈਨੂੰ ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ।
ਤੂੰ ਹੀ ਸਾਡੇ ਜਿੰਨੇ ਦੁੱਖ ਕੱਟਣੇ ਤਕਦੀਰ ਦੇ। ਤੂੰ ਹੀ ਸਾਡੇ ਜਿੰਨੇ ਦੁੱਖ ਕੱਟਣੇ ਤਕਦੀਰ ਦੇ। ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਗੁਰਦੀਪ ਦੇ। ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਗੁਰਦੀਪ ਦੇ। ਉੱਚੇ ਸੱਚੇ ਤੇਰਿਆਂ ਦਵਾਰਿਆਂ ਦੀ ਲੋੜ ਹੈ। ਉੱਚੇ ਸੱਚੇ ਤੇਰਿਆਂ ਦਵਾਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ। ਸਾਨੂੰ ਦਾਤਾ ਤੇਰਿਆਂ ਸਹਾ।